ਇੱਥੇ Abhishek Sharma ਸ਼ਰਮਾ ਸ਼ਰਮਾ ਜੀ ਹੋਈ ਪਈ ਹੈ, ਨਾਲ ਕਹਿੰਦੇ ਭੁਮਰਾ ਸਾਹਿਬ, ਭੁਮਰਾ ਸਾਹਿਬ ਤੇ T20 T20 ਕਈ ਸਾਰੇ ਅੰਕੜੇ ਵਿੱਚ ਆਈ ਜਾਂਦੇ ਨੇ ਜੀ।
ਹੂੰ ਹੂੰ ਹੂੰ
ਪਰ ਜਿਹੜਾ ਕਹਿ ਲਓ ਕਿ ਜਿਹੜੀ ਹਨੇਰੀ ਠਾਈ ਸ਼ਰਮਾ ਜੀ ਨੇ, ਉਹਦੇ ਚਰਚੇ ਬੜੇ ਨੇ।
ਹੂੰ
ਨਵੇਂ ਮੁੰਡੇ, ਅੱਜ ਨਾ ਇੱਕ ਮਿੱਤਰ ਮੇਰਾ ਕਹਿ ਰਿਹਾ ਸੀ, ਕਹਿੰਦਾ ਯਾਰ ਇਹ ਤੇ ਐਂਡ ਹੀ ਹੈ, ਇਸ ਤੋਂ ਬਾਅਦ ਤੇ ਹੁਣ ਕੀ ਹੋਣਾ, ਇਸ ਤੋਂ ਬਾਅਦ ਤੇ ਕੀ ਹੋਣਾ। ਮੈਂ ਕਿਹਾ ਯਾਰ ਕੱਲ੍ਹ ਨੂੰ ਕੋਈ ਹੋਰ ਆਉਣਾ, ਉਹਨੇ ਕਹਿਣਾ ਵੀ ਉਹ ਵੀ ਪਿੱਛੇ ਰਹਿ ਗਿਆ ਜੀ, ਛੱਡੋ ਪਰੇ, ਆਹ ਵੇਖੋ।
ਹੂੰ
ਪਰ ਵਾਕਈ ਜੋ ਅੱਜ ਹੋਇਆ ਜਾਂ ਇਹ ਹੋ ਰਿਹਾ ਕ੍ਰਿਕਟ ਦੇ ਵਿੱਚ, ਇਹ ਤੇ ਵਾਕਈ ਵੇਖਣ ਵਾਲਾ ਹੈ।
ਹੂੰ। ਨਹੀਂ ਦੇਖੋ, Abhishek Sharma ਨੇ ਜਿਹੜਾ ਮਤਲਬ ਕਿ ਸਟਾਈਲ ਫੜਿਆ ਹੈ ਨਾ, ਉਹ ਤੇ ਜੇ 5-10 ਸਾਲ ਖੇਡ ਗਿਆ ਨਾ, ਉਹ ਬਹੁਤ ਕੁਝ ਕਰ ਜਾਏਗਾ। ਉਹ ਬਹੁਤ ਮਤਲਬ ਕਿ ਬੰਦਾ ਯਾਰ, ਉਹਦੀ ਬੈਟਿੰਗ ਦੀ ਖਾਸੀਅਤ ਇਹ ਆ ਕਿ ਸੁਖਮ ਸਾਹਿਬ, ਉਹ ਇਕੱਲਾ ਲੱਪੇਬਾਜ਼ ਨਹੀਂ ਹੈ।
ਹੂੰ
ਉਹਦੀ ਟਾਈਮਿੰਗ ਚੈੱਕ ਕਰੋ ਉਹਦੀ, ਬੜੀ ਜ਼ਬਰਦਸਤ ਟਾਈਮਿੰਗ ਹੈ।
ਜੀ।
ਬਾਲ ਨੂੰ ਜਦੋਂ ਟਾਈਮ ਕਰਦਾ ਹੈ ਨਾ, ਟਾਈਮਿੰਗ ਸ਼ਾਟ ਮੇਕਿੰਗ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਅਦਾ ਕਰਦੀ ਹੈ, ਤਾਂ ਉਹਦੀ ਟਾਈਮਿੰਗ ਆ।
ਹੂੰ
ਤੇ ਉਹ ਜਦੋਂ ਆਉਂਦਾ, ਉਹ ਕਿਊਟ ਜਿਹਾ ਮੁੰਡਾ, ਤੇ ਬਸ ਮਤਲਬ ਕਿ ਉਹ ਤੁਸੀਂ ਵੇਖੋ ਕਿ ਨਿਊਜ਼ੀਲੈਂਡ ਵਾਲੇ ਤੇ ਉਹਦਾ ਬੱਲਾ ਚੈੱਕ ਕਰਦੇ ਸੀ ਕਿ ਮਾਮਾ ਇਹ ਲੱਕੜ ਦਾ ਹੀ ਆ, ਕੋਈ ਹੋਰ ਤਾਂ ਨਹੀਂ ਬਲਾ ਲਈ ਫਿਰਦਾ।
<laughs> ਜੀ।
ਵੀ ਕੋਈ ਪੁੱਛਦਾ ਕਿ ਪੁਲਿਸ 'ਚ ਤੇ ਨਹੀਂ ਲਗਾ ਰਿਹਾ ਕਿਤੇ, ਵੀ ਬੈਟ ਕਾਹਦਾ ਵਾਹੁੰਦਾ ਤੇ ਪਟਾ ਹੀ ਵਾਹੀ ਤੁਰਿਆ ਆਉਂਦਾ।
ਹੂੰ ਜੀ ਜੀ।
ਲੋਕ ਉੱਥੇ ਗਰਾਊਂਡ 'ਚ, ਮੈਦਾਨ 'ਚ ਮੈਚ ਵੇਖਣ ਜਾਂਦੇ ਆ ਤੇ ਇਹ ਵਿਖਾ ਦਿੰਦਾ ਤਾਂ ਨੂੰ ਲੋਕਾਂ ਦੀ ਨਿਗਾਹ ਹੀ ਐ ਰਹਿੰਦੀ ਆ, ਉਹ ਗਿਆ ਛੱਕਾ, ਉਹ ਗਿਆ ਚੌਕਾ।
ਹੂੰ
ਸਰ, ਇਹ ਤਾਂ ਮੈਚ ਤਾਂ ਚੱਲਦਾ
<laughs> ਤਾਂ ਚੱਲਦਾ ਬਿਲਕੁਲ। ਉਹ ਕਹਿੰਦੇ ਸਰਵਾਈਕਲ ਠੀਕ ਕਰ ਦਿੰਦਾ ਮੁੰਡਾ।
ਇਹ ਤੇ। ਹਾਂਜੀ, ਮਤਲਬ ਕਿ ਇਦਾਂ ਦੀ ਬੈਟਿੰਗ, ਹੈਰਾਨਗੀ ਆ, ਹੈਰਾਨਗੀ ਆ।
ਜਿਵੇਂ ਤੁਸੀਂ ਕਿਹਾ ਕਿਊਟ ਹੈ ਮੁੰਡਾ, ਬਾਲ ਭੱਜ ਭੱਜ ਕੇ ਉਹਦੇ ਕੋਲੇ ਆਉਂਦੀ ਹੈ ਤੇ ਫਿਰ ਉਹ ਭਜਾ ਦਿੰਦਾ ਹੈ।
ਪਹਿਲਾ ਆ ਬਿਲਕੁਲ, ਪਹਿਲਾ ਮੈਚ ਇਹਨਾਂ ਨੇ ਚੇਜ਼ ਕੀਤਾ ਤੇ 15 ਓਵਰਾਂ 'ਚ ਜਿੱਤ ਗਏ, ਦੂਜਾ 10 'ਚ ਜਿੱਤ ਗਏ ਆ। ਮੈਨੂੰ ਲੱਗਦਾ ਆਉਣ ਵਾਲਾ ਕਿਤੇ ਪੰਜਾਂ ਸੱਤਾਂ 'ਚ ਨਾ ਜਿਤਾ ਦੇਣਾ।
ਹੂੰ <laughs> ਜੀ
ਮਤਲਬ ਕਿ ਬਹੁਤ ਅੱਤ ਕਰਾਉਂਦਾ ਹੈ ਜੀ, ਅੱਤ ਕਰਾਉਂਦਾ ਸ਼ਰਮਾ ਜੀ ਦਾ ਮੁੰਡਾ। ਇਹ ਤੇ ਮੈਂ ਕਹਿੰਦਾ ਵੀ ਏਡਾ ਜ਼ਬਰਦਸਤ ਟੈਲੈਂਟ, ਏਡਾ ਜ਼ਬਰਦਸਤ ਟੈਲੈਂਟ, ਤਾਂ ਨਿਊਜ਼ੀਲੈਂਡ ਵਾਲਿਆਂ ਨੇ ਇਹਨਾਂ ਨੂੰ ODI ਚ ਹਰਾਤਾ।
ਜੀ।
ਪਰ ਆਹ ਤੁਸੀਂ ਵੇਖੋ ਕਿ T20 cricket ਜਿਹੜੀ ਹੈ ਨਾ, ਇਸ ਵੇਲੇ ਜੋ ਇੰਡੀਆ ਖੇਡਦਾ, ਮੈਂ ਉਹ ਦੇਖ ਰਿਹਾ ਸੀ, ਬਾਸਿਤ ਅਲੀ ਹੁੰਦੇ ਸਨ ਪਾਕਿਸਤਾਨ ਦੇ, ਫਾਰਮਰ ਵਿਕਟ ਕੀਪਰ ਆ, ਕਿਸੇ ਟਾਈਮ ਬੜੇ ਉਮਦਾ ਵਿਕਟ ਕੀਪਰ ਹੁੰਦੇ ਸੀ, ਤੇ ਉਹ ਮਤਲਬ ਕਿ ਖੁਦ ਮੁਤਾਸਰ ਉਹ ਕਹਿੰਦੇ ਕਿ ਇਹੋ ਜਿਹੀ ਕ੍ਰਿਕਟ ਭਾਈ ਕੋਈ ਨਹੀਂ ਇੱਧਰ ਸਾਡੇ ਵੱਲ ਨਹੀਂ ਕੋਈ ਖੇਡ ਸਕਦਾ, ਏਡਾ ਜ਼ਬਰਦਸਤ ਟੈਲੈਂਟ।
ਹੂੰ ਹੂੰ
ਔਰ ਇੰਡੀਆ ਦੀ ਟੀਮ ਹੀ ਬੜੀ ਸ਼ਾਨਦਾਰ ਆ। ਹੁਣ ਮੰਨ ਲਓ ਉਤੋਂ ਫਲੌਪ ਕਰ ਗਏ ਤਾਂ ਥੱਲੇ ਉਹ ਕਿਸ਼ਨ ਹੈ, ਕਿਸ਼ਨਾ ਹੈ ਰੇ ਕਿਸ਼ਨਾ ਹੈ, ਤਾਂ ਉਹਨੇ ਚੱਕਤਾ ਕੰਮ।
ਹੂੰ ਜੀ ਬਿਲਕੁਲ।
ਸੂਰਿਆ ਚੱਲ ਪਿਆ, Hardik Pandya, ਉਹ ਯਾਰ ਉਹ ਤਾਂ ਨੈਕਸਟ ਲੈਵਲ ਆ।
ਹੂੰ
ਜੈਕ ਕੈਲਿਸ ਤੋਂ ਬਾਅਦ ਮੈਂ ਜੇ ਕਿਸੇ ਨੂੰ ਦੇਖਦਾ ਤਾਂ ਬਾਈ ਸ਼ੁੱਧ ਆਲਰਾਊਂਡਰ ਲੱਗਦਾ ਹੀ ਉਹ ਆ।
ਹੂੰ ਬਿਲਕੁਲ।
ਕਿੱਡਾ ਹੋਣਾ ਕੈਚ ਫੜ ਗਿਆ ਕੱਲ, ਬੋਲਿੰਗ ਪਾ ਜਾਂਦਾ, ਬੈਟਿੰਗ ਕਰ ਜਾਂਦਾ। ਮਤਲਬ ਕਿ ਇੰਡੀਆ ਦੀ T20 team ਜਿਹੜੀ ਆ, ਅੱਛੀ ਟੀਮ ਆ। ਤੋਂ ਸਾਰਿਆਂ ਨੂੰ ਖੂਬ ਐਂਟਰਟੇਨਮੈਂਟ, ਐਂਟਰਟੇਨਮੈਂਟ, ਐਂਟਰਟੇਨਮੈਂਟ ਮਿਲ ਰਿਹਾ ਹੈ ਜੀ।
ਹੂੰ <laughs> ਜੀ।
ਤੇ ਗੱਲ ਇਹ ਆ ਕਿ ਬਾਕੀ ਵੀ ਠੀਕ ਆ, Jasprit Bumrah ਨੇ 10 ਸਾਲ ਪੂਰੇ ਕੀਤੇ ਇੰਟਰਨੈਸ਼ਨਲ ਕ੍ਰਿਕਟ 'ਚ, ਪਰ ਜੋ ਜਲਵਾ ਇਸ ਵੇਲੇ ਅਭਿਸ਼ੇਕ ਦਾ ਹੈ, ਉਹ ਮਤਲਬ ਕਿ ਨੈਕਸਟ ਲੈਵਲ ਹੈ ਜੀ, ਨੈਕਸਟ ਲੈਵਲ।
ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ।